ਆ ਲੈ ਮਾਤਾ, 1000 ਰੁਪਿਆ ਗੁੜੀਆ ਨੂੰ ਸ਼ਗਨ ਆ ਮੇਰਾ।
ਅੱਛਾ, ਗੁੱਡੀਆਂ ਨੂੰ 1000?
ਹਾਂ, 1000 ਰੁਪਿਆ ਗੁੱਡੀ ਸ਼ਗਨ ਆ।
ਥੋੜੇ ਨੂੰ, ਅੱਗੇ ਕਿਹੜੇ ਥੋੜੇ ਨੂੰ।
ਕੋਈ ਨਹੀਂ ਮਾਤਾ।
ਅੱਗੇ ਦੁਆ ਹੀ ਹੈ।
ਬਸ ਇੱਕ ਗੱਲ ਕਹਿਣਾ ਵੀ ਮਾਤਾ ਤੇ ਹਿਰਖ ਨਾ ਕਰੋ, ਹੱਥ 'ਚ ਜੋ ਮਰਜ਼ੀ ਆ ਜਾ ਯਾਰ। ਲੋਕਾਂ ਨੇ ਪਾਇਆ, ਲੋਕਾਂ ਦਿਸਦੇ ਸੀ। ਆ ਭੈਣ ਦਾ ਵੱਡਾ ਆਪਰੇਸ਼ਨ ਹੋ ਕੇ ਬੱਚਾ ਹੋਇਆ ਹੈ ਨਾ ਮਾਤਾ?
ਹਾਂ, ਵੱਡਾ ਹੋ ਗਿਆ।
ਮੇਰੇ ਭਰਾਵਾਂ ਨੇ ਮਾਤਾ ਨੂੰ ਮਾਇਆ ਪਾਈ ਤੇ ਆ ਬੱਚਾ ਗੁੜੀਆ ਹੋਈ ਆ ਵੱਡਾ ਆਪਰੇਸ਼ਨ ਹੋ ਕੇ ਨਾ ਮਾਤਾ?
ਹਾਂਜੀ, ਵੱਡਾ ਹੋਇਆ।
ਦੇਣ ਨਹੀਂ ਦੇ ਸਕਦੇ ਮੇਰੇ ਭਰਾਵਾਂ ਦਾ, ਜਿਨ੍ਹਾਂ ਨੇ ਵੀ ਮਾਤਾ ਨੂੰ, ਠੀਕ ਹੈ ਨਾ, ਪੈਸੇ ਪਾਏ ਸੀ ਖਾਤੇ ਦੇ ਵਿੱਚ ਹਨਾ, ਤੇ ਉਹ ਦੇਣ ਨਹੀਂ ਦੇ ਸਕਦੇ ਕਿਉਂਕਿ ਉਦੋਂ ਬੜੇ ਮਾੜੇ ਹਾਲਾਤ ਸੀ, ਪਾਣੀ ਸੀ ਚਾਰੇ ਪਾਸੇ, ਜਿੰਨਾ ਵੀ ਕਹਿ ਦੋ। ਤੇ ਮਾਤਾ ਨੂੰ ਤੁਸੀਂ ਪੈਸੇ ਪਾਏ, ਚਲ ਮੈਂ ਤਾਂ ਅੱਜ ਆਇਆ ਦੁਬਾਰੇ ਹਨਾ ਮਾਤਾ ਕੋਲੇ, ਤੁਸੀਂ ਪੈਸੇ ਪਾਏ ਤੇ ਆ ਬੱਚਾ ਹੋਇਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਬੰਨੀਆਂ ਮਾੜੇ ਮੂੰਹ ਢੱਕ ਦਈਏ। ਤੇ ਆ ਭੈਣ ਆਪਣੀ ਤੇ ਮਾਤਾ ਨੂੰ ਅੱਜ ਅਸੀਂ 20,000 ਰੁਪਈਆ ਅਸੀਂ ਆਪਦੇ ਕੰਨੀਓ ਤੇ 1000 ਰੁਪਈਆ ਕੁੜੀ ਨੂੰ ਸ਼ਗਨ ਦੇ ਕੇ ਚੱਲੇ ਆ। ਬਾਕੀ ਵੀਰ ਮੇਰਿਓ, ਮਾਤਾ ਨੂੰ ਪਹਿਲਾਂ ਹੀ ਬਹੁਤ ਜ਼ਿਆਦਾ ਦੁੱਖ ਨੇ, ਜਿੰਨੇ ਵੀ ਕਹਿ ਦੋ ਉਹਨੇ ਦੁੱਖ ਨੇ। ਮਾਤਾ ਦੇ ਸੱਤ ਬੱਚੇ ਸੀਗੇ, ਸੱਤਾਂ ਦੇ ਵਿੱਚੋਂ ਇੱਕ ਆਹ ਗੁੱਡੀ ਬਚੀ ਆ, ਸਾਰਾ ਪਰਿਵਾਰ ਖਤਮ ਹੋ ਗਿਆ। ਘਰ ਦੇ ਹਾਲਾਤ ਦਿਖਾ ਦੇ, ਤੁਸੀਂ ਵੇਖ ਸਕਦੇ ਹੋ ਹਨਾ।
ਵੀ ਦੁਨੀਆ।
ਉੱਚੀ ਬੋਲ ਕੇ ਮਾਤਾ ਮੜੇ।
ਵਾਧੂ ਹਰਖ ਕਰਦੀ ਪਈ, ਵਾਧੂ ਵਾਧੂ ਹਰਖ ਕਰਦੀ ਪਈ।
ਸੱਤ ਜਵਾਕ ਸੀ ਜਿਹੜੇ, ਛੇ ਜਵਾਕ ਮਾਤਾ ਦੇ ਮਰ ਗਏ ਤੇ ਇੱਕ ਆ ਗੁੜੀਆ ਬਚੀ ਸੀਗੀ। ਇਹ ਸਹੁਰਿਆਂ ਕੰਨੀਓ ਛੱਡੀ ਲਾ ਲਓ ਹਨਾ। ਮਾਤਾ ਆ ਉਮਰ ਦੇ ਵਿੱਚ ਇਹ ਭੈਣ ਨੂੰ ਸਾਂਭ ਰਹੀ ਆ। ਜੇ ਉਹ ਵੀ ਮੇਰੀ ਵੀਡੀਓ ਦੇਖਦੇ ਆ, ਮਾੜਾ ਮੋਟਾ ਯਾਰ ਤਰਸ ਕਰੋ, ਆ ਬੱਚੀ ਸੋਡੀ ਆ, ਤਰਸ ਕਰੋ ਮਾੜਾ ਮੋਟਾ ਮੇਰਾ ਵੀਰ ਹਨਾ, ਤੇ ਭੈਣ ਨੂੰ ਜ਼ਰੂਰ ਲੈ ਕੇ ਜਾਓ। ਬਾਕੀ ਅਸੀਂ ਵੀ ਗੱਲ ਕਰਾਂਗੇ ਉਹਨਾਂ ਦਾ ਨੰਬਰ ਲੈ ਕੇ ਵੀ ਜੇ ਵੀ ਕੋਈ ਗੱਲਬਾਤ ਹੋਊਗੀ।
ਪਿੰਡ ਵਾਲੇ ਆਂਦੇ ਨੇ, ਪਿੰਡ ਵਾਲੇ ਸਾਰੇ ਆ, ਢਾਣੀ ਵਾਲੇ, ਪਿੰਡ ਵਾਲੇ।
ਹਿਰਖ ਹਿਰਖ ਕਰਦੇ ਆ ਤੇਰੇ ਤੇ।
ਹਰਖ ਕਰਦੇ।
ਕਿ ਨਾ ਕਰੋ ਯਾਰ, ਇਹ ਮਾਤਾ ਦੀ ਹਾਲਾਤ ਦੇਖੋ, ਕਿੱਡੀ ਮਾੜੇ ਹਾਲਾਤ ਆ ਜੀ।